ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਖੜੇ ਹਾਂ ਜ਼ਿਲ੍ਹਾ Ludhiana ਦੇ ਪਿੰਡ Tussa, ਜੋ ਕਿ ਬਲਾਕ Gurusar Sudhar ਦੇ ਅਧੀਨ ਪੈਂਦਾ ਹੈ। ਪਿੰਡ Tussa, ਜਿੱਥੇ ਕਿ ਪਿਛਲੇ ਵੀਹ ਸਾਲਾਂ ਤੋਂ ਪਿੰਡ ਵਿੱਚ ਪੈਂਦੇ ਛੱਪੜ ਦੀ ਸਫਾਈ ਨੂੰ ਲੈ ਕੇ ਪਿੰਡ ਵਾਸੀ ਵੱਡੇ ਪੱਧਰ ਤੇ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ ਤੇ ਪਿੰਡ ਵਿੱਚ ਪਏ ਸੀਵਰੇਜ ਦੇ ਬਲੋਕੇਜ ਹੋਣ ਕਾਰਨ ਪਿੰਡ ਵਿੱਚ ਥਾਂ ਥਾਂ ਤੇ ਪਾਣੀ ਦੇ ਵੱਡੇ ਵੱਡੇ ਟੋਭੇ ਲੱਗੇ ਦਿਖਾਈ ਦੇ ਰਹੇ ਹਨ। ਨਾਲ ਨੇ ਪਿੰਡ ਦੇ ਬਹੁਤ ਹੀ ਨੌਜਵਾਨ ਵੀਰ ਵਰਿੰਦਰ ਸਿੰਘ, ਜਿਨ੍ਹਾਂ ਤੋਂ ਇਸ ਸਮੱਸਿਆ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਦੇ ਹਾਂ, ਕਿਉਂਕਿ ਇਹਨਾਂ ਵੱਲੋਂ ਹੀ ਸਾਨੂੰ ਇਸ ਪਿੰਡ ਦੀ ਸਮੱਸਿਆ ਬਾਰੇ ਦੱਸਿਆ ਗਿਆ ਹੈ ਕਿ ਕਿਸੇ ਵੀ ਸਰਕਾਰ ਜਾਂ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਵੱਲੋਂ ਇਸ ਸਮੱਸਿਆ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਪਿੰਡ ਨੂੰ ਵੱਡੀ ਪੱਧਰ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਤਿ ਸ਼੍ਰੀ ਅਕਾਲ ਵਰਿੰਦਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵਰਿੰਦਰ ਜੀ, ਇਹ ਜਿਹੜੀ ਤੁਹਾਡੀ ਪਿੰਡ ਦੀ ਸਮੱਸਿਆ ਵਾ, ਇਹ ਕਦੋਂ ਤੇ ਤੇ ਕਿਵੇਂ ਸ਼ੁਰੂ ਹੋਈ ਹੈ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਨਾ ਕਿ ਤੁਸੀਂ <clears throat> ਸਾਡੇ ਪਿੰਡ ਵਾਲਿਆਂ ਦੀ ਇੱਕ ਆਵਾਜ਼ ਤੇ ਤੁਸੀਂ ਨਾ ਸਾਡੀ ਜਿਹੜੀ ਸਮੱਸਿਆ ਵਾ ਉਹ ਸੁਣਨ ਆਏ। ਮੈਂ ਇੱਕ ਗੱਲ ਇੱਥੇ ਕਲੀਅਰ ਕਰਨੀ ਚਾਹੁੰਦਾ ਨਾ, ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ ਕਿ Punjab ਦੇ ਸਭ ਤੋਂ ਵੱਡੇ ਪਿੰਡ ਕਿਹੜੇ ਨੇ, ਉਹਦੇ ਦੇ ਵਿੱਚ ਸ਼ਾਇਦ ਦੂਜੇ ਜਾਂ ਤੀਜੇ ਨੰਬਰ ਤੇ ਤੁਹਾਨੂੰ ਮੇਰੇ ਪਿੰਡ ਦਾ, ਟੂਸੇ ਪਿੰਡ ਦਾ ਨਾਮ ਦੇਖਣ 'ਚ ਮਿਲੇਗਾ। ਬਟ ਅਨਫੋਰਚੂਨੇਟਲੀ ਸਾਡੇ ਪਿੰਡ ਦੇ ਵਿੱਚ ਬਹੁਤ ਸਮੱਸਿਆਵਾਂ ਨੇ। ਜੇ ਸਾਡਾ ਪਿੰਡ ਵੱਡਾ ਤਾਂ ਇੱਥੇ ਓਬਵੀਅਸ ਗੱਲ ਹੈ ਕਿ ਵੋਟਾਂ ਵੀ ਬਹੁਤ ਆਉਣਗੀਆਂ। ਹਰੇਕ ਪਾਰਟੀ ਦਾ ਲੀਡਰ ਵੋਟਾਂ ਤੋਂ ਪਹਿਲਾਂ ਪੰਚੀ ਦੀਆਂ, ਸਰਪੰਚੀ ਦੀਆਂ, ਐਮ ਐਲ ਏ ਬਣਨਾ, ਐਮ ਪੀ ਬਣਨਾ, ਹਰੇਕ ਲੀਡਰ ਸਾਡੇ ਪਿੰਡ ਦੇ ਵਿੱਚ ਆਉਂਦਾ, ਵਾਅਦੇ ਕਰਦੇ ਆ ਕਿ ਤੁਹਾਡੇ ਇਹ ਕੰਮ ਕਰਵਾਏ ਜਾਣਗੇ, ਉਹ ਕੰਮ ਕਰਵਾਏ ਜਾਣਗੇ। ਬਟ ਉਹਦਾ ਇੱਕ ਨਾ ਨਮੂਨਾ ਤੁਸੀਂ ਆ ਸਾਡਾ ਛੱਪੜ ਦੇਖ ਲਓ। ਇਹ ਛੱਪੜ ਦੇ ਆਸ-ਪਾਸ ਜੇ ਤੁਸੀਂ ਦੇਖੋ ਨਾ, ਪਿੰਡ ਦੀ ਕਮ ਸੇ ਕਮ ਪੱਚੀ ਪਰਸੈਂਟ ਪਾਪੂਲੇਸ਼ਨ ਰਹਿੰਦੀ ਆ, ਗਰੀਬ ਲੋਕ ਰਹਿੰਦੇ ਨੇ। ਜਦੋਂ ਬਾਰਿਸ਼ਾਂ ਹੁੰਦੀਆਂ ਉਹਨਾਂ ਦੇ ਘਰਾਂ ਦੇ ਕੀ ਹਾਲਾਤ ਹੁੰਦੇ ਨੇ, ਉਹਨਾਂ ਦੇ ਘਰ ਦੇ ਅੱਗੇ ਪੂਰੇ ਪਿੰਡ ਦਾ ਗੰਦ ਜਾਂਦਾ। ਸੋ ਤੁਸੀਂ ਦੇਖ ਲਓ ਕਿ ਉਹਨਾਂ ਦਾ ਮਾਨਸਿਕ ਲੈਵਲ ਕਿੱਥੇ ਤੱਕ ਉਹ ਕੰਮ ਕਰਦਾ ਹੋਏਗਾ। ਸੋ ਅਸੀਂ ਕਹਿ ਦਿੰਦੇ ਹਾਂ ਨਾ, ਤੁਸੀਂ ਵੀ ਆਪਾਂ ਵੀ ਚੈਨਲਾਂ ਤੇ ਕਹਿ ਦਿੰਦੇ ਹਾਂ ਕਿ ਸਾਨੂੰ ਗਲੀਆਂ ਨਾਲੀਆਂ ਤੋਂ, ਆਟਾ ਦਾਲ ਤੋਂ ਉੱਪਰ ਉੱਠ ਕੇ ਮੁੱਦੇ ਚੁੱਕਣੇ ਚਾਹੀਦੇ ਨੇ, ਪਰ ਬਦਕਿਸਮਤੀ ਦੇ ਨਾਲ ਜਿਹੜਾ ਸਾਡਾ ਪ੍ਰਸ਼ਾਸਨ ਆ ਉਹਨੇ ਸਾਨੂੰ ਗਲੀਆਂ ਨਾਲੀਆਂ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ। ਬਾਰਿਸ਼ਾਂ ਦਾ ਸਮਾਂ ਸ਼ੁਰੂ ਹੋ ਜਾਣਾ ਆ, ਸਾਰੀ ਸੜਕ ਬਲੌਕ ਹੋ ਜਾਣੀ ਆ। ਸਕੂਲ ਦੀਆਂ ਬੱਸਾਂ ਹੁੰਦੀਆਂ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸੜਕ ਕਿੱਥੇ ਆ, ਛੱਪੜ ਕਿੱਥੇ ਆ। ਮਤਲਬ ਇਹ ਦੁਰਘਟਨਾ ਨੂੰ ਅੰਜਾਮ ਦੇਣ ਦਾ ਇੱਕ ਨਾ ਬਹੁਤ ਵਧੀਆ ਸੱਦਾ ਦਿੱਤਾ ਗਿਆ ਸਾਡੇ ਜਿਹੜਾ ਪਿੰਡ ਦਾ ਛੱਪੜ ਆ। ਪਿਛਲੇ ਵੀਹ ਸਾਲਾਂ ਤੋਂ ਮੈਂ ਬਚਪਨ ਤੋਂ ਦੇਖਦਾ ਹੁੰਦਾ, ਬਜ਼ੁਰਗ ਖੜੇ ਆ ਸਾਡੇ ਪਿੰਡ ਦੇ, ਮੇਰੇ ਉਮਰ ਦੇ ਵੀ ਇੱਥੇ ਖੜੇ ਆ, ਇਹਨਾਂ ਨੂੰ ਵੀ ਪਤਾ, ਅਸੀਂ ਬਚਪਨ ਤੋਂ ਦੇਖਦੇ ਆਉਂਦੇ ਆ ਇਸ ਛੱਪੜ ਦੇ ਵਿੱਚ ਹਰ ਤਰ੍ਹਾਂ ਦੀ ਗੰਦਗੀ ਮਿਲਦੀ ਹੈ। ਸਿਰਫ ਇਕੱਲਾ ਪਾਣੀ ਨਹੀਂ ਆਉਂਦਾ, ਲੋਕ ਕੂੜਾ ਸੁੱਟ ਕੇ ਜਾਂਦੇ ਆ, ਕੋਈ ਨਹੀਂ ਦੇਖਦਾ ਕਿ ਆਸ-ਪਾਸ ਇਹਦੇ ਵਸੋਂ ਆ। ਸਭ ਤੋਂ ਵੱਡੀ ਗੱਲ ਗੁਰੂ ਘਰ ਸਾਹਮਣੇ ਆ, ਗੁਰੂ ਘਰ ਦੇ ਸਾਹਮਣੇ ਦੱਸੋ ਇੰਨੀ ਵੱਡੀ ਗੰਦਗੀ ਪਈ ਆ, ਪੌਣੇ ਪਿੰਡ ਦਾ ਪਾਣੀ ਇੱਥੇ ਆਉਂਦਾ। ਇਹ ਨਹੀਂ ਹੈਗਾ ਕਿ ਪਾਣੀ ਇੱਥੇ ਆਉਂਦਾ, ਇਹਦੀ ਸਾਨੂੰ Problem ਆ। ਸਿਸਟਮ ਮਾੜਾ, ਸੀਵਰੇਜ ਬੰਦ ਪਏ ਨੇ, ਪਿੰਡ ਦੇ ਹੋਰ ਛੱਪੜ ਖਾਲੀ ਪਏ ਨੇ, ਸਿਰਫ ਇਹ ਛੱਪੜ ਭਰਦਾ। ਜਦੋਂ ਛੱਪੜ ਭਰਦਾ, ਸਾਰੇ ਜਿੰਨੇ ਆਸ-ਪਾਸ ਘਰ ਨੇ ਉਹ ਤੁਸੀਂ ਇਹਦੇ ਵਿੱਚ ਕੈਪਚਰ ਕਰ ਹੀ ਲੈਣੇ ਆ, ਸਾਰਿਆਂ ਦੇ ਘਰਾਂ ਦੇ ਵਿੱਚ ਪਾਣੀ ਜਾਣਾ। ਜਦੋਂ ਪਾਣੀ ਜਾਣਾ, ਘਰ ਦੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਦੀ ਦਿਹਾੜੀ ਪਾਣੀਆਂ ਪਾਣੀ ਬਾਹਰ ਕੱਢਣ 'ਚ ਹੀ ਨਿਕਲ ਜਾਂਦੀ ਆ। ਫਿਰ ਪਿੰਡ ਦਾ ਜਿਹੜਾ ਗੰਦ ਆਉਂਦਾ ਉਹ ਸਾਫ਼ ਕਰਨਾ। ਸੋ ਸਾਡੀ ਸਾਰਿਆਂ ਦੀ ਇਹੀ ਗੁਜ਼ਾਰਿਸ਼ ਆ ਕਿ ਜਦੋਂ ਸਾਡੇ ਪਿੰਡ ਨਾਲ ਕੋਈ ਵੀ ਨੇਤਾ, ਇਹ ਮੇਰਾ ਆਪਣਾ ਪਰਸਨਲ ਓਪੀਨੀਅਨ ਆ ਕਿ ਜਦੋਂ ਕੋਈ ਵੀ ਨੇਤਾ ਨਾ ਸਾਡੇ ਪਿੰਡ ਕੋਈ ਵੋਟਾਂ ਮੰਗਣ ਆਏਗਾ ਜਾਂ ਪਿੰਡ ਦਾ ਕੋਈ ਹੈ ਨਾ ਮੋਹਤਬਾਰ ਵੋਟਾਂ ਮੰਗਣ ਆਏਗਾ ਕਿ ਸਾਨੂੰ ਵੋਟਾਂ ਪਾਓ, ਤਾਂ ਆਹ ਮੁੱਦਾ ਜ਼ਰੂਰ ਚੁੱਕਿਓ। ਸਾਨੂੰ ਇਹਦਾ ਹੱਲ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਨਾ ਹੋਵੇ ਕਿ ਆ ਜਿਹੜੇ ਲੋਕ ਖੜੇ ਆ ਜਾਂ ਮੇਰੇ ਆਸ-ਪਾਸ ਦੇ ਜਿੰਨੇ ਵੀ ਲੋਕ ਆ ਨਾ, ਕਿ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਤੋਂ ਵੋਟਾਂ ਲੈ ਕੇ ਤਾਂ ਬਾਅਦ ਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਨਾ ਪਿੰਡ ਦੇ ਕੁਛ ਕੁ ਪਰਿਵਾਰ ਜਾਂ ਕੁਛ ਕੁ ਬੰਦਿਆਂ ਦੇ ਪ੍ਰਭਾਵ ਹੇਠਾਂ ਹੀ ਰਹਿ ਜਾਂਦਾ, ਫਿਰ ਅਸੀਂ ਸਿਰਫ ਇੱਕ ਕੀੜੇ ਮਕੌੜਿਆਂ ਦੇ ਬਰਾਬਰ ਰਹਿ ਜਾਂਦੇ ਆ।
ਠੀਕ ਹੈ
ਸੋ ਸਿਰਫ ਮੇਰੇ ਪਿੰਡ ਦੇ ਵਿੱਚ ਇੱਕ ਇਹ ਛੱਪੜ ਦਾ ਮੁੱਦਾ ਨਹੀਂ ਹੈਗਾ, ਹੋਰ ਬਹੁਤ ਮੁੱਦੇ ਨੇ। Punjab ਦੇ ਸਭ ਤੋਂ ਵੱਡੇ ਪਿੰਡਾਂ ਦੇ ਵਿੱਚੋਂ ਆਉਣ ਵਾਲਾ ਪਿੰਡ ਟੂਸੇ, ਜਿਹਦੇ ਵਿੱਚ ਪੰਜਵੀਂ ਕਲਾਸ ਤੋਂ ਬਾਅਦ ਗਰੀਬ ਬੱਚਾ ਛੇਵੀਂ ਕਲਾਸ ਦੇ ਵਿੱਚ ਆਪਣੇ ਬੱਚਿਆਂ ਨੂੰ ਕਿੱਥੇ ਪੜ੍ਹਨ ਪਾਏਗਾ, ਉਹਦੀ ਸਹੂਲਤ ਨਹੀਂ ਹੈਗੀ। ਕੋਈ ਕੋਈ ਸਮਾਰਟ ਸਰਕਾਰੀ ਹਾਈ ਸਕੂਲ ਨਹੀਂ ਹੈਗਾ ਮੇਰੇ ਪਿੰਡ ਦੇ ਵਿੱਚ। ਦੂਜੇ ਪਿੰਡ ਦੇ ਵਿੱਚ, ਤੀਜੇ ਪਿੰਡ ਦੇ ਵਿੱਚ ਜਾਣਾ ਪੈਂਦਾ ਬੱਚਿਆਂ ਨੂੰ ਪੜ੍ਹਨ ਦੇ ਲਈ। ਸੋ ਬਹੁਤ ਮੁੱਦੇ ਨੇ। ਸੋ ਆਪਾਂ ਚਲੋ ਅੱਜ ਆਹ ਮੁੱਦੇ ਤੇ ਗੱਲ ਕਰਦੇ ਹਾਂ ਕਿ ਸਾਡੇ ਜਿਹੜੇ ਪਿੰਡ ਦਾ ਛੱਪੜ ਆ, ਆਸ-ਪਾਸ ਦੇ ਪਿੰਡ ਦੇਖ ਲਓ, ਛੋਟੇ-ਛੋਟੇ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਛੱਪੜ ਬਣੇ ਹੋਏ ਨੇ, ਬਟ ਬਦਕਿਸਮਤੀ ਨਾਲ ਸਾਡੇ ਪਿੰਡ ਦੀ ਵਾਰੀ ਹੋਈ ਨਹੀਂ ਆਈ।
ਜੀ। ਇਹਨਾਂ ਤੋਂ ਇਸ ਸਮੱਸਿਆ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਸਪਾਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਆਪਣੀ ਇਹ ਪਿੰਡ ਦੀ ਛੱਪੜ ਦੀ ਸਮੱਸਿਆ ਵਾ, ਇਹ ਕਿੰਨੇ ਟਾਈਮ ਤੋਂ ਆ ਤੇ ਇਹ ਹੱਲ ਕਿਉਂ ਨਹੀਂ ਹੋ ਰਹੀ?
ਇਹ ਜੀ ਮੈਂ ਪਹਿਲਾਂ ਤਾਂ ਤੁਹਾਡਾ ਸਾਡੇ ਪਿੰਡ ਦੇ ਵਿੱਚ ਆਉਣ 'ਤੇ ਸਵਾਗਤ ਕਰਦਾ ਕਿ ਤੁਸੀਂ ਸਾਡੇ ਪਿੰਡ ਦੇ ਵਿੱਚ ਆਏ ਹੋ ਕਿ ਸਾਡੀ ਵੀ ਇਹ ਸਮੱਸਿਆ ਬਾਰੇ ਕੁਛ ਵਿਚਾਰ ਸੁਣੋਗੇ, ਉਹ ਸਾਡੇ ਸਰਕਾਰ ਤੱਕ ਪਹੁੰਚਾਓਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਅਸੀਂ ਬਚਪਨ ਤੋਂ ਇੱਥੇ ਗੁਜ਼ਾਰ ਰਹੇ ਹਾਂ ਆਪਣਾ, ਮੇਰਾ ਮਕਾਨ ਵੀ ਲੱਗ ਗਿਆ, ਪਰ ਲੇਕਿਨ ਜਦੋਂ ਇਸ ਅਸੀਂ ਛੋਟੇ ਹੁੰਦੇ ਸੀ, ਇਹ ਛੱਪੜ ਦੇ ਵਿੱਚ ਇੰਨਾ ਪਾਣੀ ਸਾਫ਼ ਹੁੰਦਾ ਸੀ ਕਿ ਇੱਕ ਰੁਪਈਆ ਵੀ ਸੁੱਟ ਦਈਏ ਤਾਂ ਬੰਦਾ ਉਹ ਵੀ ਚੁੱਕ ਲਿਆਉਂਦਾ ਸੀ। ਪਰ ਲੇਕਿਨ ਅੱਜ ਜਿਹੜੇ ਵੀਹ ਪੱਚੀ ਤੀਹ ਸਾਲ ਤੋਂ ਅਸੀਂ ਇਹਨੂੰ ਦੇਖ ਰਹੇ ਹਾਂ, ਕਿ ਜਿਹੜੀ ਕਿ ਥੋੜ੍ਹੀ ਥੋੜ੍ਹੀ ਹੁੰਦੀ ਹੁੰਦੀ ਅੱਜ ਤੱਕ ਇੰਨੀ ਮਤਲਬ ਵਰਤਰ ਦੀ ਸਮੱਸਿਆ ਬਣ ਗਈ ਆ ਕਿ ਅੱਜ ਇੱਥੇ ਰਹਿਣਾ ਬੜਾ ਮੁਸ਼ਕਲ ਹੋ ਰਿਹਾ। ਕਿੰਨੀਆਂ ਬਿਮਾਰੀਆਂ ਲੱਗਦੀਆਂ, ਕਿੰਨੇ ਲੋਕ ਕੈਂਸਰ ਨਾਲ ਮਰਦੇ ਆ, ਕਿੰਨੇ ਲੋਕ ਇੱਥੋਂ ਬਿਮਾਰ ਹੋ ਕੇ ਹਸਪੀਟਲਾਂ 'ਚ ਜਾਂਦੇ ਆ ਕਿ ਕੋਈ ਪਤਾ ਨਹੀਂ। ਗਰੀਬ ਘਰ ਦੇ ਵਿੱਚ ਇੰਨੇ ਮਤਲਬ ਜਿਹੜੇ ਹਾਲਾਤ ਮਾੜੇ ਨੇ ਗਰੀਬਾਂ ਦੇ, ਜਿਹਨੂੰ ਕਿ ਸਰਕਾਰ ਅਜੇ ਤੱਕ ਸਾਡੀ ਕੋਈ ਨਹੀਂ ਸੁਣਦੀ। ਪਹਿਲੀਆਂ ਸਰਕਾਰਾਂ ਵੀ ਰਹਿ ਕੇ ਚਲੀਆਂ ਗਈਆਂ, ਮੈਂ ਇਸ ਸਰਕਾਰ ਦੀ ਇਕੱਲੀ ਦੀ ਗੱਲ ਨਹੀਂ ਕਰਦਾ ਵੀ ਇਹ ਨਹੀਂ ਸੁਣਦੇ, ਕਿਉਂਕਿ ਹੁਣ ਆਏ ਨੇ, ਸ਼ਾਇਦ ਅੱਜ ਇਹਨਾਂ ਕੋਲੇ ਸਾਡੀ ਸਮੱਸਿਆ ਜਾਵੇ ਤੇ ਸਾਡੀ ਸੁਣ ਲੈਣ। ਪਹਿਲੀਆਂ ਸਰਕਾਰਾਂ ਕੋਲੇ ਵੀ ਅਸੀਂ ਕਹਿ ਕਹਿ ਕੇ ਹੰਭ ਗਏ ਹਾਂ, ਪਿਛਲੀਆਂ ਸਰਕਾਰਾਂ ਵੀ ਰਹਿ ਗਈਆਂ ਕਿ ਸਾਡੇ ਛੱਪੜ ਦੀ ਕੋਈ ਸਮੱਸਿਆ ਦਾ ਹੱਲ ਕਰੋ, ਇਹਦੇ ਪਾਣੀ ਦੀ ਜਾਂ ਤਾਂ ਕੋਈ ਨਿਕਾਸੀ ਕਰੋ, ਜੇ ਨਹੀਂ ਵੀ ਨਿਕਾਸੀ ਕਰ ਸਕਦੇ ਤੁਸੀਂ ਇੱਥੇ ਖੂਹ ਬਣਵਾਵੋ, ਖੂਹ ਬਣਵਾ ਕੇ ਉਹਦੀ ਗਰਕਣੀ ਕਰੋ ਤਾਂ ਕਿ ਪਿੰਡ ਦਾ ਪਾਣੀ ਉਹਦੇ ਵਿੱਚ ਜਾਵੇ, ਅੱਗੇ ਜਾ ਕੇ ਉਹਨਾਂ ਨੂੰ ਟਿਊਬਵੈੱਲਾਂ ਨੂੰ ਖੇਤੀ ਨੂੰ ਵਰਤਿਆ ਜਾ ਸਕੇ। ਪਰ ਲੇਕਿਨ ਕੋਈ ਸਾਡਾ ਅਧਿਕਾਰੀ ਅਜੇ ਤੱਕ ਸਾਡੀ ਗੱਲ ਨਹੀਂ ਸੁਣ ਰਿਹਾ। ਥੋੜ੍ਹੀ ਦੇਰ ਪਹਿਲਾਂ ਹੋ ਗਈ ਇੱਥੇ ਬੀ ਡੀ ਪੀ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਮੈਂ ਇਹਦੇ ਬਾਰੇ ਦੱਸਿਆ ਸੀ ਖਾਸ ਕਰਕੇ। ਮੈਂ ਕਿਹਾ ਵੀ ਤੁਸੀਂ ਸਾਡੀ ਹਾਲਾਤ ਦੇਖੋ ਵੀ ਸਾਡੇ ਹਾਲਾਤ ਕੀ ਆ। ਉਹ ਜਗ੍ਹਾ ਦੇ ਉੱਤੇ ਚੌਂਤੇ ਦੇ ਕੋਲੇ ਖੜਾ ਕੇ ਉਹਨਾਂ ਨੂੰ ਮੈਂ ਦੱਸਿਆ ਸੀ ਵੀ ਸਾਡੇ ਆਹ ਹਾਲਤ ਦੇਖੋ, ਇੰਨਾ ਗੰਦ ਜਿਹੜਾ ਪਿਆ ਇਹ, ਅਸੀਂ ਮਤਲਬ ਕਿਸ ਤਰੀਕੇ ਨਾਲ ਰਹਿ ਰਹੇ ਹਾਂ, ਤੁਸੀਂ ਸਾਨੂੰ ਪੁੱਛੋ। ਦੂਸਰੀ ਗੱਲ ਆਏ ਆ ਕਿ ਪਹਿਲਾਂ ਤੁਸੀਂ ਇੱਕ ਲਾ ਲਓ ਵੀ ਗੌਰਮੈਂਟ ਕਹਿ ਦਿੰਦੀ ਆ ਜੀ ਜਾਓ ਜੀ ਜਾ ਕੇ ਆਂਗਣਵਾੜੀ ਵਾਲਿਆਂ ਨੂੰ ਭੇਜ ਦਿੰਦੇ ਨੇ, ਗਾਂ ਆਪਣੇ ਇਹਨਾਂ ਨੂੰ ਜਿਹੜੀ ਇਹਨਾਂ ਕੋਲੇ ਰੱਖੀਆਂ ਨੇ ਆਪਣੀਆਂ ਹਸਪੀਟਲ ਦੇ ਵਿੱਚ ਆਸ਼ਾ ਵਰਕਰ, ਉਹਨਾਂ ਨੂੰ ਭੇਜਦੇ ਨੇ, ਜਾਓ ਜੀ ਉਹਨਾਂ ਦੇ ਕੂਲਰਾਂ ਦੇ ਵਿੱਚ ਪਾਣੀ ਦੇਖੋ ਜਾ ਕੇ, ਪਾਣੀ ਖੜ੍ਹਾ ਤਾਂ ਨਹੀਂ ਹੈਗਾ, ਮੱਛਰ ਤਾਂ ਨਹੀਂ ਪੈਦਾ ਹੁੰਦਾ, ਬਿਮਾਰੀਆਂ ਤਾਂ ਨਹੀਂ ਲੱਗਦੀਆਂ, ਡੇਂਗੂ ਦਾ ਕੰਮ ਚੱਲ ਰਿਹਾ। ਪਰ ਲੇਕਿਨ ਆਹ ਡੇਂਗੂ ਵੱਲ ਕੋਈ ਧਿਆਨ ਨਹੀਂ ਦਿੰਦਾ। ਕੂਲਰ ਦੇ ਵਿੱਚ ਤਾਂ ਪੰਜ ਚਾਰ ਕਿਲੋ ਪਾਣੀ ਹੋਊ, ਦਸ ਕਿਲੋ ਪਾਣੀ ਹੋਊ, ਪਰ ਇੱਥੇ ਤਾਂ ਮਣਾ ਮੂੰਹ ਪਾਣੀ ਆ ਜਿਹਦਾ ਕੋਈ ਕੋਈ ਸਰਕਾਰ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਰਹਿੰਦੇ ਹਾਂ। ਮੈਂ ਸਰਕਾਰ ਕੋਲੇ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ ਸਰਕਾਰ ਨੂੰ ਹੱਥ ਜੋੜ ਕੇ ਕਿ ਸਾਡੀ ਇਹ ਸਮੱਸਿਆ ਦਾ ਹੱਲ ਕੱਢੋ, ਸਾਡੇ ਬਾਰੇ ਸੋਚੋ, ਸਾਡੇ ਬੱਚਿਆਂ ਬਾਰੇ ਸੋਚੋ, ਸਾਡੀ ਗਰੀਬ ਬਸਤੀ ਬਾਰੇ ਸੋਚੋ ਕਿ ਪਿੰਡ ਦੇ ਵਿੱਚ ਜਿਹੜੇ ਆ ਤੁਸੀਂ ਲਾਓ ਗੁਰਦੁਆਰਾ ਸਾਹਿਬ ਦੇ ਨਾਲ ਪੈਪ ਪਾਏ ਨੇ, ਉਹ ਪੈਪ ਇੱਥੇ ਆ ਕੇ ਬੰਦ ਹੋ ਜਾਂਦੇ ਆ। ਅਜੇ ਵੀ ਉਹ ਜਿਹੜਾ ਪਾਣੀ ਆ ਪੈਪਾਂ ਦਾ ਬਾਹਰ ਨਿਕਲ ਰਿਹਾ। ਥੋੜ੍ਹੀ ਜਿਹੀ ਬਾਰਿਸ਼ ਆ ਗਈ ਭਰ ਕੇ ਗੁਰਦੁਆਰਾ ਸਾਹਿਬ ਦੇ ਨਾਲ ਦੀ ਰੋਡ ਸਾਰੀ ਬੰਦ ਹੋ ਜਾਂਦੀ ਹੈ। ਅੱਜ ਸਾਡੇ ਗੁਰਦੁਆਰਾ ਸਾਹਿਬ ਦੀ ਹਾਲਤ ਦੇਖੋ, ਬਾਹਰ ਨਿਕਲਦੇ ਆ ਜਦੋਂ ਕਿ ਬੰਦਾ ਹਰੇਕ ਬੰਦਾ ਜਾਂਦਾ ਗੁਰੂ ਘਰ ਜਾਂਦਾ, ਰੱਬ ਦਾ ਨਾਮ ਲੈਂਦਾ, ਜਦੋਂ ਗੁਰੂ ਘਰ ਤੋਂ ਬਾਹਰ ਨਿਕਲਦਾ ਉਹਨੂੰ ਵਧੀਆ ਸਤਿਗੁਰ ਦਾ ਸ਼ੁਕਰੀਆ ਅਦਾ ਕਰਦਾ। ਪਰ ਲੇਕਿਨ ਜਦੋਂ ਅਸੀਂ ਗੁਰੂ ਘਰ ਦੇ ਵਿੱਚੋਂ ਬਾਹਰ ਨਿਕਲਦੇ ਹਾਂ ਸਾਨੂੰ ਆਹ ਗੰਦ ਨਜ਼ਰ ਆਉਂਦਾ, ਅਸੀਂ ਸ਼ੁਕਰੀਆ ਅਦਾ ਕਿਹਦਾ ਕਰੀਏ? ਪਰ ਅਸੀਂ ਸਰਕਾਰ ਨੂੰ ਕੋਸਦੇ ਹਾਂ ਕਿ ਸਰਕਾਰ ਜੀ ਸਾਡੀ ਵੀ ਸੁਣੋ, ਸਾਡੇ ਵੱਲ ਵੀ ਧਿਆਨ ਦਿਓ। ਮੈਂ ਆਪਣੇ ਵੱਲੋਂ ਆ ਸਾਡੀ ਸਾਰੀ ਟੀਮ ਵੱਲੋਂ ਮੈਂ ਬੇਨਤੀ ਕਰਦਾ ਸਰਕਾਰ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਸਾਡੇ ਹਲਕਾ ਵਿਧਾਇਕ ਜਿਹੜੇ ਨੇ ਹਾਕਮ ਸਿੰਘ ਨੂੰ ਬੇਨਤੀ ਕਰਦਾ, ਮੈਂ ਬਾਕੀ ਵੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਬੀ ਡੀ ਓ ਪੀ ਵਗੈਰਾ ਜਿਹੜੇ ਦਰਜਾ ਬਦਰਜਾ ਉੱਪਰ ਤੱਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਡੇ ਇਸ ਸਮੱਸਿਆ ਦਾ ਹੱਲ ਕੱਢੋ, ਇੱਥੇ ਆ ਕੇ ਦੇਖੋ ਸਾਡਾ ਰਹਿਣਾ ਕੀ ਆ।
ਬਾਰੇ।
ਸਾਨੂੰ ਦੇਖੋ ਜੀ, ਆਹ ਨਿੰਗਦੇ ਕਰਦੇ ਪਹਿਲਾਂ ਹਜ਼ਾਰ ਆਹ ਪਿੰਡ ਨੂੰ ਗਾਲ ਕੱਢਦੇ ਹੋਣਗੇ ਟੂਸਿਆਂ ਨੂੰ।
ਠੀਕ ਹੈ ਜੀ। ਹੂੰ।
ਬਈ ਇਹ ਕੋਈ ਇਹਦਾ ਕੋਈ ਹੱਲ ਨਹੀਂ ਕਰਦਾ, ਜੋ ਜਿਹੜਾ ਵੀ ਸਰਪੰਚ ਉੱਠਦਾ ਪੈਸਾ ਬਥੇਰਾ।
ਹੂੰ।
ਗੌਰਮੈਂਟ ਨਹੀਂ ਮਾੜੀ, ਅਸੀਂ ਕਹਿੰਦੇ ਗੌਰਮੈਂਟ ਨਹੀਂ ਮਾ ਗੌਰਮੈਂਟ ਮਾੜੀ ਹੈ, ਗੌਰਮੈਂਟ ਚੰਗੀ ਹੈ, ਮੂੰਹ ਮੂਹਰਲੇ ਮਾੜੇ ਨੇ।
ਹੂੰ। ਠੀਕ ਹੈ ਜੀ।
ਆਪਾਂ ਇਹ ਕਹਿੰਦੇ ਆ ਵੀ ਇਹ ਸਾਡੇ ਟੋਭੇ ਦਾ ਦੇਖੋ ਜੀ, ਆਹ ਘਰਾਂ 'ਚ ਸਾਰੇ ਮੱਛਰ ਜਾਂਦਾ, ਮੁਸ਼ਕ ਜਾਂਦਾ ਆਪਣੇ ਆਹ ਗਾਵ ਦਾ।
ਹੂੰ।
ਕੋਈ ਹੱਲ ਨਹੀਂ। ਜਦ ਅਸੀਂ ਤੜਕੇ ਉੱਠਦੇ ਹਾਂ, ਇੰਨਾ ਮੁਸ਼ਕ ਆਉਂਦਾ ਸਾਨੂੰ।
ਹੂੰ।
ਸਾਰੇ ਪਿੰਡ ਦਾ ਲਿਆ ਕੇ ਉਹ ਉੱਥੇ ਪੈਪ ਸਿੱਟਤਾ ਸਾਡੇ ਦਰਾਂ ਮੂਹਰੇ।
ਅੱਛਾ ਜੀ।
ਬਈ ਕੋਈ ਹੱਲ ਨਹੀਂ ਸਾਡਾ ਜੀ, ਅਸੀਂ ਇੱਥੇ ਖੜ੍ਹ ਨਹੀਂ ਸਕਦੇ ਦੋ ਦੋ ਮਿੰਟ ਵੀ ਸਾਡੇ ਛੱਪੜ ਦਾ ਹੱਲ ਹੋਣਾ ਚਾਹੀਦਾ ਇਹ।
ਹੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।